ਬਲਵਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਪਿੰਡ ਤੇ ਡਾਕਖਾਨਾ ਹਰਿਆਣਾ ਜੀ, ਜ਼ਿਲ੍ਹਾ ਹੁਸ਼ਿਆਰਪੁਰ ਜੀ।
ਓਕੇ, ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦੇ ਗਏ ਸੀ। ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਜੀ?
ਮੈਨੂੰ ਬਲੱਡ ਪ੍ਰੈਸ਼ਰ ਸੀ, ਸ਼ੂਗਰ ਸੀਗੀ ਜੀ ਤੇ ਯੂਰੀਆ ਐਸਿਡ ਸੀਗਾ ਤੇ ਮੇਰਾ ਲੱਕ ਦੁਖਦਾ ਸੀ।
ਜੀ। ਲੱਕ ਦੁਖਦਾ ਸੀ, ਵੀਕਨੈਸ ਰਹਿੰਦੀ ਸੀ। ਖੇਤਾਂ 'ਚ ਕੰਮ ਕਾਰ ਕਰਦੇ ਦਿੱਕਤ ਆਉਂਦੀ ਸੀ ਕੋਈ?
ਹਾਂਜੀ, ਸਾਹ ਚੜ੍ਹਨ ਲੱਗ ਪੈਂਦਾ ਜੀ।
ਸਾਹ ਚੜ੍ਹਨ ਆਉਂਦਾ ਸੀ, ਜ਼ਿਆਦਾ ਦੇਰ ਕੰਮ ਨਹੀਂ ਕਰ ਪਾਉਂਦੇ ਸੀ।
ਹਾਂਜੀ।
ਤੇ ਇਹ ਪ੍ਰੋਬਲਮਾਂ ਕਿੰਨੇ ਕੁ ਸਮੇਂ ਤੋਂ ਸੀ ਆਪਾਂ ਨੂੰ?
ਇਹ ਆ ਜਦੋਂ ਕਰੋਨਾ ਹੋਈ ਉਹ ਤੋਂ ਉਦੋਂ ਕੁ ਦਾ ਕੰਮ ਆ ਜੀ।
ਓਕੇ, ਯਾਨੀ ਕਿ 4-5 ਸਾਲ ਤੁਹਾਨੂੰ ਇਹ ਦਿੱਕਤਾਂ ਸੀਆਂ।
ਹਾਂਜੀ।
ਹੁਣ ਤੁਸੀਂ ਬੋਡੀ ਸਰਵ ਦੇ ਪੰਜ ਤਰ੍ਹਾਂ ਜੂਸ ਵਰਤੇ ਆ, ਉਹ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੁਣ ਮੈਂ ਫਰਕ ਵਾ ਜੀ ਕਾਫੀ, ਮੈਂ ਠੀਕ ਹਾਂ ਜੀ, ਹੁਣ ਬਾਹਰ ਵੀ ਕੰਮ ਕਰ ਲਈਦਾ ਜੀ।
ਯਾਨੀ ਕੰਮ ਕਾਰ ਕਰਦੇ ਥਕਾਵਟ ਹੁੰਦੀ ਆ?
ਹਾਂਜੀ, ਨਹੀਂ, ਹੁਣ ਨਹੀਂ ਹੁੰਦੀ।
ਨਹੀਂ ਹੁੰਦੀ ਜੀ।
ਹੂੰ।
ਔਰ ਜਿਹੜੀ ਤੁਹਾਨੂੰ ਥਕਾਵਟ ਸੀ ਜਾਂ pain ਹੁੰਦੀ ਸੀ, ਉਹ ਤੋਂ ਕੀ ਰਿਲੀਫ ਮੰਨਦੇ ਅੱਜ, ਕਿਵੇਂ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਠੀਕ ਆ ਜੀ।
ਤੇ ਜਿਹੜਾ ਬੋਡੀ ਸਰਵਿਸ ਦਾ ਬਹੁਤ ਲੋਕ ਜਿਹੜੇ ਭਰੋਸਾ ਨਹੀਂ ਕਰ ਪਾਉਂਦੇ, ਤਾਂ ਤੁਸੀਂ ਉਹਨੂੰ ਕੀ ਕਹਿਣਾ ਚਾਹੋਗੇ ਵੀ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ ਆ?
ਹਾਂਜੀ, ਮੈਂ ਤਾਂ ਠੀਕ ਆ ਜੀ ਐਨ।
ਓਕੇ, ਯਾਨੀ ਤੁਸੀਂ ਆਪਣੇ ਵਾਸਤੇ ਦੂਜਾ ਸਰਵਿਸ ਪੈਕ ਸ਼ੁਰੂ ਕੀਤਾ ਹੈ, ਜਿਹੜਾ ਕੋਰਸ ਪੂਰਾ ਕਰਦੇ ਹੋ, ਆਪਣੇ ਘਰ 'ਚ ਆਪਣੇ ਪਰਿਵਾਰ ਵਾਸਤੇ ਵੀ ਸ਼ੁਰੂ ਕੀਤਾ ਹੈ ਨਾ ਜੀ?
ਹਾਂਜੀ।
ਤਾਂ ਜਿਹੜੇ ਪਰਿਵਾਰ ਹੈਗੇ ਹੋਰ, ਉਹਨਾਂ ਨੂੰ ਵਰਤਣਾ ਚਾਹੀਦਾ ਆ?
ਹਾਂਜੀ।
Thank you ਜੀ, ਧੰਨਵਾਦ।